ਫਾਈਬਰ ਦੀ ਇੱਕ ਸਟ੍ਰਿਪ ਕੱਟ ਕੇ ਉਹਦੇ ਪਿੱਛੇ ਬਲੈਕ ਫਿਲਮ ਲਗਾ ਕੇ ਤੇ ਐਡਹੈਸਿਵ ਲਾ ਕੇ ਉਹਨੂੰ ਅੰਦਰਲੀ ਸਾਈਡ ਚਿਪਕਾਤਾ। ਪਰਪਸ ਇਹ ਸੀਗਾ, ਮੈਂ ਆਪਣਾ ਕਾਰਡ ਪਾਇਆ, ਮੈਂ ਆਪਣਾ ਡਿਨੋਮੀਨੇਸ਼ਨ ਪਾਈ, ਫੋਰ ਐਗਜ਼ਾਮਪਲ ਪੰਜ ਹਜ਼ਾਰ, ਪਰ ਉਹ ਨੋਟ ਪਿੱਛੇ ਉਹਦੇ ਬਲੌਕ ਕਰਕੇ ਉਹ ਬਾਹਰ ਨਹੀਂ ਆਏ।
DEMO DEMO DEMO, D C P Chandigarh ਨੇ ਖੁਦ ਦਿੱਤਾ ਡੈਮੋ, ਕਿਵੇਂ ਹੋ ਸਕਦੀ ਹੈ ਏਟੀਐਮ 'ਚ ਠੱਗੀ। ਕਿਉਂਕਿ ਏਟੀਐਮ 'ਚ ਠੱਗੀਆਂ ਦੇ ਬਹੁਤ ਤਰੀਕੇ ਤੁਸੀਂ ਦੇਖੇ ਹੋਣਗੇ, ਪਰ ਇੱਕ ਸ਼ਾਤਰ ਫੜ ਲਿਆ ਏ Chandigarh ਪੁਲਿਸ ਨੇ, ਜਿਸ ਦਾ ਤਰੀਕਾ ਹੀ ਵੱਖਰਾ ਸੀ। ਯਾਨੀ ਕਿ ਤੁਹਾਡਾ ਆਪਣਾ ਹੀ ਕਾਰਡ ਹੁੰਦਾ ਸੀ, ਤੁਹਾਡਾ ਆਪਣਾ ਹੀ ਪਿੰਨ ਹੁੰਦਾ ਸੀ, ਤੁਹਾਡੇ ਪੈਸੇ ਤਾਂ ਨਿਕਲਦੇ ਸੀ ਪਰ ਬਾਹਰ ਨਹੀਂ ਸੀ ਆਉਂਦੇ, ਕਿਉਂਕਿ ਇਹ ਏਟੀਐਮ ਮਸ਼ੀਨ ਨੂੰ ਚਲਾਉਣਾ ਜਾਣਦਾ ਸੀ, ਉਸ ਨੂੰ ਖੋਲ੍ਹਣਾ ਜਾਣਦਾ ਸੀ। ਤੇ ਜਦੋਂ ਹੀ ਤੁਸੀਂ ਪੈਸੇ ਕਢਾਉਂਦੇ ਸੀ ਤੇ ਆਪਣੇ ਘਰ ਨੂੰ ਚੱਲ ਜਾਂਦੇ ਸੀ, ਕਿਉਂਕਿ ਤੁਹਾਨੂੰ ਲੱਗਦਾ ਸੀ ਕਿ ਪੈਸੇ ਮਸ਼ੀਨ 'ਚ ਫਸ ਗਏ ਨੇ, ਪਰ ਦਰਅਸਲ ਇਹ ਸ਼ਾਤਰ ਦੀ ਗੇਮ ਸੀ। ਤੇ ਡੀਸੀਪੀ ਨੇ ਖੁਦ ਮੌਕੇ ਤੇ ਜਾ ਕੇ ਦਿੱਤਾ ਹੈ ਪੂਰਾ ਡੈਮੋ, ਤਾਂ ਕਿ ਤੁਹਾਨੂੰ ਸਮਝ ਆ ਸਕੇ ਕਿਵੇਂ ਹੋ ਸਕਦੀ ਹੈ ਤੁਹਾਡੇ ਨਾਲ ਠੱਗੀ, ਠੱਗੀ, ਠੱਗੀ। DAINIKMAIL PUNJABI TV ਦੇ ਲਈ ਰਮੇਸ਼ ਕੁਮਾਰ ਦੀ ਰਿਪੋਰਟ।
ਬਾਹਰ ਆਉਂਦੇ ਆ। ਜਿਹੜੇ ਇਹ ਸ਼ਾਤਰ ਬੰਦਾ ਜਿਹੜਾ ਕਾਬੂ ਕੀਤਾ ਹੈਗਾ, ਉਹਨੇ ਕੀ ਕੀਤਾ ਵੀ ਡੁਪਲੀਕੇਟ ਕੀ ਸੀ, ਇਹ ਇਹਦਾ ਆਊਟਰ ਕਵਰ ਹੈ। ਜਿਹੜੇ ਬੈਂਕ ਵਾਲੇ ਵੀ ਆਪਣਾ ਨੋਟ ਲੋਡ ਕਰਨ ਆਉਂਦੇ ਆ ਤੇ ਉਹ ਆਪਣਾ ਇਹਨੂੰ ਕਵਰ ਖੋਲ ਕੇ ਅੰਦਰ ਉਹਨਾਂ ਦਾ ਆਪਣਾ ਸਿਸਟਮ ਹੈ ਨੋਟ ਆਪਣਾ ਪਾਉਣ ਦਾ। ਉਹਨੇ ਕਵਰ ਖੋਲ ਕੇ ਸੇਮ ਇਦਾਂ ਦੀ ਬਲੈਕ ਕਲਰ ਦਾ ਇੰਟਰਨਲ ਸਾਈਡ ਇਹਦੇ ਫਾਈਬਰ ਦੀ ਇੱਕ ਸਟ੍ਰਿਪ ਕੱਟ ਕੇ ਉਹਦੇ ਪਿੱਛੇ ਬਲੈਕ ਫਿਲਮ ਲਗਾ ਕੇ ਤੇ ਐਡਹੈਸਿਵ ਲਾ ਕੇ ਉਹਨੂੰ ਅੰਦਰਲੀ ਸਾਈਡ ਚਿਪਕਾਤਾ। ਪਰਪਸ ਇਹ ਸੀਗਾ, ਮੈਂ ਆਪਣਾ ਕਾਰਡ ਪਾਇਆ, ਮੈਂ ਆਪਣਾ ਡਿਨੋਮੀਨੇਸ਼ਨ ਪਾਈ ਫੋਰ ਐਗਜ਼ਾਮਪਲ ਪੰਜ ਹਜ਼ਾਰ, ਪਰ ਉਹ ਨੋਟ ਪਿੱਛੇ ਉਹਦੇ ਬਲੌਕ ਕਰਕੇ ਉਹ ਬਾਹਰ ਨਹੀਂ ਆਏ, ਪਰ ਮੇਰੀ ਟ੍ਰਾਂਜੈਕਸ਼ਨ ਮੇਰੇ ਮੋਬਾਈਲ ਤੇ ਆ ਗਈ ਵੀ ਸਕਸੈਸਫੁਲ ਹੈ। ਉਹ ਨੋਟ ਅੰਦਰ ਰਹਿ ਗਏ। ਜਦੋਂ ਉਹ ਬੰਦਾ ਜਿਹੜਾ ਇੱਥੇ ਆਪਣਾ ਪੈਸੇ ਕਢਾਉਣ ਆਇਆ ਸੀਗਾ ਉਹ ਬਾਹਰ ਚਲੇ ਜਾਂਦਾ ਹੈ, ਤੇ ਇਹ ਜਿਹੜਾ ਸ਼ਾਤਰ ਬੰਦਾ ਸੀਗਾ ਅੰਦਰ ਆ ਕੇ ਇਹਨੇ ਕਵਰ ਖੋਲ ਕੇ ਡੁਪਲੀਕੇਟ ਕੀ ਨਾਲ, ਕਿਉਂਕਿ ਨੋਟ ਅੰਦਰ ਹੁੰਦੇ ਬਾਹਰ ਫਿਰ ਨਿਕਲੇ ਹੁੰਦੇ ਆ, ਉਹ ਆਪਣੇ ਲੈ ਕੇ ਚਲਾ ਜਾਵੇ। ਇਹ ਗਰੁ- ਜਿਹੜਾ ਹੈਗੀ ਇਹਨਾਂ ਦੀ ਮੋਡਸ ਆਪਰੈਂਡੀ ਹੈ। ਕੁਝ ਹੋਰ ਵੀ ਜਿਹੜੇ ਕਾਰਡ ਸਵੈਪ ਕਰਦੇ ਆ, ਜਿਵੇਂ ਪੀਐਨਬੀ ਦਾ ਕਾਰਡ ਹੈ, ਔਰ ਕਿਤੇ ਕੋਈ ਨਾ ਕੋਈ ਕਿਸੇ ਦਾ ਪਰਸ ਗਵਾ ਜਾਂਦਾ ਪੁਰਾਣਾ, ਕਿਸੇ ਦਾ ਏਟੀਐਮ ਮਿਲੇ ਹੁੰਦੇ ਸੇਮ ਪੀਐਨਬੀ ਦੇ, ਉਹ ਕੀ ਕਰਨਗੇ, ਕੋਈ ਨਾ ਕੋਈ ਜਿਹੜੇ ਆਹ ਦੇਖੋ ਨਾ ਸਲੋਟ ਬਣਾਏ ਹੋਏ ਆ ਇਹਦੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਇਹ ਡਿਜੀਟਲ ਨੰਬਰ ਸਲੋਟ ਹੈ। ਇਹਦੇ ਕਿਸੇ ਨਾ ਕਿਸੇ ਸਾਈਡ ਤੇ ਜਾਂ ਤਾਂ ਕੋਈ ਟੇਪ ਫਸਾ ਦੇਣਗੇ ਜਾਂ ਫਿਰ ਕੋਈ ਨਾ ਕੋਈ ਆਪਣਾ ਛੋਟੀ ਪਿੰਨ ਉਹ ਸਾਈਡ ਤੇ ਫਸਾ ਦੇਣ, ਉਹਦਾ ਨੰਬਰ ਫਿਰ ਪ੍ਰੈਸ ਨਹੀਂ ਹੁੰਦਾ। ਜਦੋਂ ਨੰਬਰ ਪ੍ਰੈਸ ਨਹੀਂ ਹੋਏਗਾ, ਬੰਦਾ ਕਹਿੰਦਾ ਯਾਰ ਚੱਲ ਨਹੀਂ ਰਿਹਾ, ਨਾਲ ਦੂਸਰਾ ਬੰਦਾ ਖੜਾ ਹੋਏਗਾ, ਇਹ ਅੰਕਲ ਜੀ ਕੀ ਗੱਲ ਹੋ ਗਈ? ਉਹ ਕਹੇ ਜੀ ਨੰਬਰ ਨਹੀਂ, ਉਹ ਕਹੇ ਜੀ ਲਿਆਓ ਦਿਖਾਓ ਮੈਂ ਤੁਹਾਡੀ ਟਰਾਈ ਕਰਦਾ। ਮੇਰੇ ਕੋਲ ਵੀ ਕਾਰਡ ਹੈ ਦੂਸਰਾ, ਤੁਹਾਡਾ ਕਾਰਡ ਮੈਂ ਐਕਸਚੇਂਜ ਕਰ ਲੈਂਦਾ। ਮੈਂ ਕਿਹਾ ਦੱਸੋ ਪਿੰਨ ਨੰਬਰ ਕੀ ਹੈ, ਮੈਂ ਪਿੰਨ ਨੰਬਰ ਵੀ ਪੜ੍ਹ ਲਿਆ। ਉਸ ਤੋਂ ਬਾਅਦ ਜਿਹੜਾ ਮੈਂ ਦੂਜਾ ਕਾਰਡ ਆ ਉਹਨਾਂ ਨੂੰ ਦੇਤਾ। ਕਾਰਡ ਕੋਈ ਦੇਖਦਾ ਨਹੀਂ ਹੈ, ਉਹਨਾਂ ਦਾ ਕਾਰਡ ਹੀ ਮੈਂ ਯੂਜ਼ ਕਰਕੇ ਪਿੰਨ ਨੰਬਰ ਪਾ ਕੇ ਮੈਂ ਵਿਡਰਾਅ ਕਰ ਲੈਂਦਾ। ਇੱਕ ਇਦਾਂ ਦਾ ਵੀ ਗਰੋਹ ਕੰਮ ਕਰਦਾ ਹੈਗਾ ਜਿਹੜਾ ਇਹਦੇ ਉੱਪਰ। ਤੇ ਸਾਡੀ ਇਹਦੇ 'ਚ ਇਹ ਅਵੇਅਰਨੈਸ ਇਹੀ ਹੈ ਪਬਲਿਕ ਨੂੰ, ਅਗਰ ਇੱਥੇ ਸਿੰਗਲ ਬੰਦਾ ਹੀ ਐਂਟਰ ਹੋਣਾ ਚਾਹੀਦਾ।
ਹੂੰ
ਸਿੰਗਲ ਦੇ ਬਾਅਦ ਜੇ ਕੋਈ ਪਿੱਛੇ ਆ ਰਿਹਾ, ਉਹਨੂੰ ਤੁਸੀਂ ਕਹਿ ਦਿਓ ਵੀ ਭਾਈ ਸਾਹਿਬ ਆ ਬਾਹਰ ਵੇਟ ਕਰੋ, ਮੇਰੀ ਟ੍ਰਾਂਜੈਕਸ਼ਨ ਹੋਏਗੀ, ਫਿਰ ਤੁਸੀਂ ਅੰਦਰ ਆਓ। ਇਹ ਚੀਜ਼ ਬੋਲਣ 'ਚ ਸੰਗਣਾ ਨਹੀਂ ਚਾਹੀਦਾ, ਕਿਉਂਕਿ ਤੁਹਾਡਾ ਅਗਰ ਪਿੰਨ ਐਕਸੈਸ ਹੋ ਗਿਆ ਤੇ ਬਹੁਤ ਨੁਕਸਾਨ ਵੀ ਹੋ ਸਕਦਾ ਹੈ, ਕਿਉਂਕਿ ਜਿਹੜਾ ਤੁਹਾਡਾ ਜਿਹੜਾ ਪਿੰਨ ਨੰਬਰ ਇੱਕ ਐਸੀ ਚੀਜ਼ ਹੈ ਏਟੀਐਮ ਦੇ ਵਿੱਚ, ਜਾਂ O T P number ਆਉਂਦਾ ਤੁਹਾਡੇ ਕੋਲ ਜੀ ਕੋਈ ਵੀ ਟ੍ਰਾਂਜੈਕਸ਼ਨ ਲਈ, ਅਗਰ ਤੁਸੀਂ ਉਹੀ ਡਿਸਕਲੋਜ਼ ਕਰਤਾ ਤਾਂ ਤੁਹਾਡਾ ਨੁਕਸਾਨ ਜੋ ਹੋਏਗਾ, ਕੋਈ ਵੀ ਜਿਹੜਾ ਜਿਹੜੀ ਅਹ, ਸ਼ਾਤਰ ਬੰਦਾ ਹੈ ਉਹ ਇਹਦਾ ਚੀਜ਼ ਦਾ ਫਾਇਦਾ ਲੈਂਦਾ ਹੈ।
ਬਿਲਕੁਲ।
ਤੁਸੀਂ ਬੇਝਿਜਕ ਹੋ ਕੇ ਕਹੋ, ਅਗਰ ਕਿਸੇ ਨੇ ਕੋਈ ਬਜ਼ੁਰਗ ਹੈ ਜਾਂ ਕੋਈ ਜਿਹਨੂੰ ਜ਼ਿਆਦਾ ਯੂਜ਼ ਨਹੀਂ ਕਰਨਾ ਆਉਂਦਾ, ਉਹ ਦੇਖੋ ਨਾਲ ਦੁਕਾਨ ਹੈ, ਦੁਕਾਨਦਾਰ ਹੈ ਉਹ ਦੁਕਾਨਦਾਰ ਹੈਗਾ, ਬਜਾਏ ਆਪਾਂ ਕਿਸੇ ਅਣਜਾਣ ਬੰਦੇ ਦੀ ਹੈਲਪ ਲਈਏ, ਇਹਨਾਂ ਨੇ ਇੱਥੇ ਹੀ ਰਹਿਣਾ, ਇਹਨਾਂ ਦੀ ਹੈਲਪ ਲੈ ਲੈ। ਆਪਾਂ ਇਹ ਨਹੀਂ ਕਹਿ ਰਹੇ ਵੀ ਸਾਰੇ ਹੀ ਗਲਤ ਹੈ, ਬਟ ਕਿਉਂਕਿ ਆਪਣੀ ਮਿਹਨਤ ਦੀ ਕਮਾਈ ਹੈ, ਉਹ ਕੋਈ ਹੋਰ ਉਹਦਾ ਫਾਇਦਾ ਨਾ ਲੈ ਜੇ।
ਹੂੰ
ਤੇ ਇਸ ਕਰਕੇ ਆਪਣੇ ਨਾਲ ਜਾਂ ਆਪਣੇ ਨਾਲ ਕੋਈ ਘਰੋਂ ਹੀ ਬੰਦਾ ਲੈ ਕੇ ਆਵੇ ਜੇ ਨਹੀਂ ਆਪਰੇਟ ਕਰਨਾ, ਆਪਣਾ ਫੈਮਿਲੀ ਮੈਂਬਰ ਹੈ।
ਤੇ ਸਰ, ਹੁਣ ਤੱਕ ਕਿੰਨੇ ਬੰਦੇ ਫੜੇ ਚੰਡੀਗੜ੍ਹ ਪੁਲਿਸ ਨੇ?
ਅਹ ਇੱਕੋ ਹੀ ਬੰਦਾ ਆਇਆ ਹੈ, ਜਿਹੜਾ ਇਹ ਕੇਸ ਸੀਗਾ ਇਹਦੇ ਚ ਜਿਵੇਂ ਦੇਖੋ ਨਾ ਕੈਮਰਾ ਦਾ ਹੈ, ਕੈਸ਼ ਮੈਨੇਜਮੈਂਟ ਸਿਸਟਮ ਵੀ ਹੈ ਇਹਨਾਂ ਬੈਂਕਾਂ ਦਾ ਤੇ ਸੈਂਟਰਲ ਇਹਨਾਂ ਦੀ ਮੋਨੀਟਰਿੰਗ ਸਿਸਟਮ ਵੀ ਹੈਗਾ ਪਿੱਛੇ।
ਹੂੰ
ਉਹ ਪਿੱਛੇ ਦ- ਦੇਖਦੇ ਰਹਿੰਦੇ ਜਿਹੜੀ ਰਿਕਾਰਡਿੰਗ ਚੱਲਦੀ ਹੈ ਏਟੀਐਮ ਦੀਆਂ, ਤੇ ਉਹਨਾਂ ਨੂੰ ਪੱਚੀ ਛੱਬੀ ਰਾਤ ਨੂੰ ਕੋਈ ਇੱਕ ਵਜੇ ਦੇ ਲਾਗੇ ਸਸਪੀਸ਼ੀਅਸ ਬੰਦਾ ਦਿਖਿਆ ਇੱਥੇ। ਹੁਣ ਦੇਖੋ ਇੱਥੇ ਗਾਰਡ ਕੋਈ ਨਹੀਂ ਹੈ, ਉਹ ਨੇੜੇ ਬੈਂਕ ਵੀ ਕੋਈ ਨਹੀਂ ਹੈ, ਤੇ ਇੱਕ ਇਹ- ਇੱਕ ਟਾਰਗੇਟ ਬਣ ਜਾਂਦਾ ਈਜ਼ੀ।
ਹੂੰ ਹੂੰ
ਸਸਪੀਸ਼ੀਅਸ ਬੰਦਾ ਦਿਖਿਆ ਉਹਨਾਂ ਨੂੰ ਐਕਟੀਵਿਟੀ, ਉਹਨਾਂ ਨੇ ਫਿਰ ਸਾਡਾ ਥਾਣੇ ਰਾਬਤਾ ਕੀਤਾ ਬੈਂਕ ਨੇ
ਹੂੰ
ਦੁਬਾਰਾ। ਫਿਰ ਜਦੋਂ ਰਾਬਤਾ ਕੀਤਾ ਤਾਂ ਉਹਨਾਂ ਫਿਰ ਜਿਹੜੀ ਐਕਟੀਵਿਟੀ ਦੇਖੀ, ਫਿਰ ਆਪਾਂ ਆਪਣੇ ਐਸਐਚਓ ਸਾਹਿਬ ਨੇ ਆਪਣੇ ਲਖਬੀਰ ਜੀ, ਇਹਨਾਂ ਨੇ ਦੋ ਟੀਮਾਂ ਇੱਥੇ ਲਾਲਚ ਕੀਤੀਆਂ।
ਮੇਰਾ ਹੈ ਨਹੀਂ ਨਾ ਲਿਸਟ।
ਉਹਨਾਂ ਤੋਂ ਆਪਾਂ ਫੁਟੇਜ ਮੰਗਾਈ। ਫੁਟੇਜ ਦੇ ਵਿੱਚ ਜਿਹੜਾ ਚਿਹਰਾ ਉਹਦਾ ਕਾਫੀ ਸੀਗਾ ਤੇ ਉਹ ਬੰਦਾ ਇੱਕ ਰਾਉਂਡ ਅਪ ਹੋ ਗਿਆ ਸਾਡੇ ਕੋਲ।
ਠੀਕ ਹੈ ਸਰ।
ਉਸ ਉਹ ਰਾਉਂਡ ਅਪ ਹੋਇਆ।
ਹੁਣ ਆਪਾਂ ਸ਼ੋਅ ਕਰ
ਉਸ ਤੋਂ ਬਾਅਦ ਫਿਰ ਆਪਾਂ ਇੱਥੇ ਮੌਕੇ ਤੇ ਦੇਖਿਆ, ਮੌਕੇ ਦੇ ਉੱਪਰ ਕਿੱਦਾਂ ਉਹ ਕਰਦਾ ਸੀ। ਉਹਨਾਂ ਕੋਲ ਕਟਰ ਹੁੰਦਾ ਹੈ, ਫਾਈਬਰ ਦੀ ਸ਼ੀਟ ਹੁੰਦੀ ਹੈ, ਐਡਹੈਸਿਵ ਟੇਪ ਹੁੰਦੀ ਹੈ, ਬਲੈਕ ਕਲਰ ਦੀ ਵੀ ਹੁੰਦੀ ਹੈ।
ਹੂੰ ਹੂੰ
ਉਹ ਉਹਨਾਂ ਨੇ ਖੋਲ ਕੇ, ਡੁਪਲੀਕੇਟ ਕੀ ਸੀਗੀ, ਖੋਲ ਕੇ ਅੰਦਰ ਇਹਦੇ ਲਗਾਤਾ। ਜਿਹੜਾ ਬੰਦਾ ਕੈਸ਼ ਜਿਹੜਾ ਕੈਸ਼ ਬਾਹਰ ਨਹੀਂ ਹੈ, ਉਹਦਾ ਅੰਦਰ ਰਹਿ ਗਿਆ।
ਹੂੰ
ਉਸ ਤੋਂ ਬਾਅਦ ਜਦੋਂ ਬੰਦਾ ਚਲਾ ਗਿਆ, ਇਹ ਬਾਕਸ ਖੋਲਿਆ, ਬਾਹਰਲਾ ਕਵਰ, ਉਹਦੇ ਪੈਸੇ ਲੈ ਗਏ।
ਲੈ ਕੇ ਚਲਾ ਗਿਆ।
ਸੋ ਇਹ ਵਾਰਦਾਤ 'ਚ ਇੱਕ ਅੱਛੀ ਅ, ਕਾਮਯਾਬੀ ਮਿਲੀ ਹੈ ਔਰ ਇਹ ਹੋ ਸਕਦਾ ਇਹ ਗਰੋਹ ਹੋਰ ਜਗ੍ਹਾ ਵੀ ਸਕਰੀय ਹੋਏਗਾ।
ਉਹਦੀ ਜਾਂਚ ਕੀਤੀ ਜਾ ਰਹੀ ਹੈ।
ਆ ਉਹਦੀ ਜਾਂਚ ਕੀਤੀ ਜਾ ਰਹੀ, ਪੜਤਾਲ ਕੀਤੀ ਜਾ ਰਹੀ। ਇਹਨੂੰ ਚਾਰ ਦਿਨ ਦਾ ਰਿਮਾਂਡ ਸੀਗਾ, ਟੀਮ ਗਈ ਹੋਈ ਹੈ ਦਿੱਲੀ, ਅਜੇ ਤਫਤੀਸ਼ ਜਾਰੀ ਹੈ।
ਹੂੰ।
ਸਰ ਉੱਧਰ।